ਕਿਤੇ ਵਿਊ ਤੋਂ ਬਾਅਦ ਚ ਹੁਣ ਤੁਹਾਨੂੰ ਇੱਧਰਲੇ ਬੰਨੇ ਦੇਖੋ, ਨਿਗਾਹ ਮਾਰੋ, ਆਹ ਜਿਹੜਾ Ubara mahal, ਜਿਹੜੇ ਮਹਿਲ ਨੂੰ ਆਪਾਂ ਦੇਖਣ ਆਏ ਸੀ। ਆਹ ਦੇਖੋ ਕਿੰਨੀ ਸੋਹਣੀ ਫਰੰਟ ਲੁੱਕ ਹੈਗੀ ਆ। ਤੇ ਆਪਾਂ ਉਸ ਸਾਈਡ ਤੇ ਜਾਵਾਂਗੇ, ਉਧਰਲੇ ਬੰਨੇ ਵੀ ਤੁਹਾਨੂੰ Ubara mahal ਦਿਖਾਵਾਂਗੇ। ਪਹੁੰਚ ਕੇ ਸਾਨੂੰ ਐਂ ਲੱਗਦਾ ਹੈ ਕਿ ਅਸੀਂ ਬੜਾ ਕੁਝ ਮਿਸ ਕਰ ਚੱਲੇ ਸੀ। ਜੇਕਰ ਕੋਟੇ ਨਾ ਆਉਂਦੇ ਤੇ ਸਾਡਾ ਸਫ਼ਰ ਹੀ ਅਧੂਰਾ ਰਹਿ ਜਾਣਾ ਹੈ। ਆਹ ਦੇਖੋ ਕਿੰਨਾ ਸੋਹਣਾ ਨਜ਼ਾਰਾ ਤੇ ਵਿਊ ਤੁਸੀਂ ਦੇਖੋ, ਕਿੱਡਾ ਵਧੀਆ ਮਹਿਲ। ਤੇ ਮਹਿਲ ਵੇਖੋ ਕਿਆ ਸ਼ਾਨਦਾਰ ਕੋਟੇ ਦਾ ਮੇਨ ਗੇਟ, Kota ਭਾਰਤ ਜੋੜੋ ਸੇਤੂ।
ਆ ਗਿਆ
ਇਹ ਆ ਮੇਨ ਗੇਟ। Rajasthan ਦੇ ਜੈਪੁਰ ਤੇ ਜੋਧਪੁਰ ਤੋਂ ਬਾਅਦ ਦੇ ਵਿੱਚ ਨਾਂ ਆਉਂਦਾ ਕੋਟੇ ਦਾ। ਤੇ ਤੁਸੀਂ ਆਪ ਹੀ ਵੇਖ ਲਓ ਵੀ Kota ਦੀ ਪੂਰੀ ਗੱਲਬਾਤ ਹੈ। ਅੱਜ ਨਾ ਹਵਾ ਬਹੁਤ ਤੇਜ਼ ਹੈ, ਇਸ ਕਰਕੇ ਚਾਹ ਬਣਾਉਣ ਦੇ ਵਿੱਚ ਨਾ ਮੁਸ਼ਕਲ ਹੋ ਰਹੀ ਆ। ਰੇਜਾ ਤਾਂ ਪੈ ਰਿਹਾ, ਦੁੱਧ ਨਹੀਂ ਹੈਗਾ, ਬਲੈਕ ਟੀ ਬਣਾ ਰਹੇ ਆ। ਤੇ ਬਸ ਚਾਹ ਰੈਡੀ ਹੋਣ ਵਾਲੀ ਆ, ਦਿਖਾਉਣੇ ਆ ਤੁਹਾਨੂੰ ਚਾਹ ਦਾ ਨਜ਼ਾਰਾ। ਆਹ ਦੇਖੋ ਹੁਣ ਬਲੈਕ ਟੀ ਰੀਅਲ, ਤੇ ਚੰਗੀ ਤਰ੍ਹਾਂ ਕਾੜ੍ਹ ਲਿਆ ਆਪਾਂ ਨੂੰ, ਪੂਰੀ ਬਲੈਕ ਬਲੈਕ। ਤੇ ਆਹ ਆਪਾਂ ਕੱਲ੍ਹ ਨਾ ਕੁਛ ਲੈ ਲਿਆ ਸੀ ਇੱਥੋਂ ਕਰਿਆਨੇ ਵਾਲੀ ਦੁਕਾਨ ਤੋਂ, ਮੈਂ ਕਿਹਾ ਵੀ ਹਨੇਰੇ ਸਵੇਰੇ ਖਾਣ ਦੇ ਕੰਮ ਆਊਗਾ। ਹੁਣ ਬਾਈ ਤੇਰੀ ਅਰਸ਼ ਪੱਗ ਬੰਨ੍ਹ ਕੇ ਆ ਜਾ ਬਾਈ, ਤੇ ਹੁਣ ਤੇਰੀ ਚਾਹ ਪਈ ਤੇ ਠਰ ਜਾਣੀ ਉਹ। ਟੈਂਟ ਨੂੰ ਇੱਕ ਵਾਰੀ ਉੱਪਰੋਂ ਖੁੱਲ੍ਹਾ ਛੱਡ ਦਿੱਤਾ ਹੈ ਕਿਉਂਕਿ ਰਾਤ ਦਾ ਬਾਰਿਸ਼ ਪੈ ਪੈ ਕੇ ਗਿੱਲਾ ਹੋ ਗਿਆ, ਤੇ ਸਫਾਈ ਵੀ ਕਰ ਰਹੇ ਆ। ਅਰਸ਼, ਇਹਨੂੰ ਚੰਗੀ ਤਰ੍ਹਾਂ ਨਾਲ ਇਕੱਠਾ ਕਰਕੇ ਤੇ ਬਾਹਰ ਕੱਢ ਦੇ, ਜਿਹੜਾ ਮੰਨ ਲਓ ਆਪਣੇ ਪੈਰਾਂ ਪੂਰਾਂ ਨਾਲ ਕੋਈ ਤੇ ਕਚਰਾ ਕੁਚਰਾ ਚਲਾ ਜਾਂਦਾ। ਤੇ ਹੁਣ ਟੈਂਟ ਅੰਦਰਲੇ ਬੰਨਿਓ ਬਿਲਕੁਲ ਸਾਫ਼। ਤੇ ਵੇਖ ਲਓ ਵੀ ਰਾਤ ਇੰਨੀ ਜ਼ਿਆਦਾ ਬਾਰਿਸ਼ ਹੋਈ ਹੈ ਨਾ, ਤੇ ਪਾਣੀ ਜਮਾਂ ਨਹੀਂ ਵਿੱਚ ਗਿਆ ਹੈਗਾ, ਮਾੜੀ ਸਲਾਬ ਜਿਹੀ ਜ਼ਰੂਰ ਹੁੰਦੀ। ਆਹ ਦੇਖੋ ਪਾਣੀ ਇੱਧਰਲੇ ਬੰਨੇ ਆਹ ਪਾਣੀ ਖੜਾ ਆ, ਆਹ ਸਾਰਾ ਪਾਣੀ। ਤੇ ਥੱਲੇ ਵੀ ਮੈਨੂੰ ਲੱਗਦਾ ਪਾਣੀ ਖੜਾ ਸੀਗਾ ਰਾਤ ਤੁਹਾਨੂੰ। ਆਹ ਦੇਖੋ।
ਕਰਦੇ ਕਰਦੇ ਟੇਢਾ ਕਰਦੇ।
ਹੁਣ ਥੋੜ੍ਹਾ ਜਿਹਾ ਨਾ ਸੁਕਾਉਣ ਵਾਸਤੇ ਟੇਢਾ ਕਰ ਦਿੰਦੇ ਆ, ਤੇ ਸੁੱਕ ਗਿਆ ਤੇ ਫਿਰ ਇਹਨੂੰ ਇਕੱਠਾ ਕਰ ਲਾਂਗੇ। ਪਾਣੀ ਦੇਖ ਲਓ, ਥੱਲੇ ਵੀ ਸਾਰਾ ਪਾਣੀ ਖੜਾ ਸੀਗਾ। ਇਹ ਆ ਬਣਿਆ ਬਣਾਇਆ ਘਰ ਜਿਹੜਾ ਨਾ, ਜਿੱਥੇ ਦਿਲ ਕਰਦਾ ਉੱਥੇ ਬਣਾ ਲਓ। ਡਿੱਗ ਨਾ ਪਵੇ, ਇੱਧਰ ਨਾ ਛੱਡ ਦੀਂ। ਬਸ ਚੱਕ ਕੇ ਰੱਖ, ਸੁੱਕ ਲੈਣ ਇਹਨੂੰ। ਹੁਣ ਨਾ ਆਪਾਂ ਟੈਂਟ ਇਕੱਠਾ ਕਰ ਰਹੇ ਆ। ਪਾਣੀ ਬਹੁਤ ਸੀਗਾ ਇਹਦੇ ਲੱਗਾ ਆ, ਪਾਣੀ ਸੁਕਾ ਲਿਆ, ਧੁੱਪ ਵਗੈਰਾ ਲੱਗ ਗਈ ਆ। ਇਹਨੂੰ ਇਕੱਠਾ ਕਰਕੇ ਤੇ ਪਾਵਾਂਗੇ ਬੈਗ 'ਚ, ਤੇ ਫਿਰ ਇਸ ਤੋਂ ਅੱਗੇ ਆਪਾਂ ਸਫ਼ਰ ਨੂੰ ਗਾਂਹ ਖਿੱਚਾਂਗੇ। ਅਰਸ਼, ਬਾਕੀ ਤਾਂ ਤਿਆਰੀ ਹੋ ਗਈ ਸਮਾਨ ਦੀ?
ਜਮਾ ਓਕੇ ਆ ਬਾਈ।
ਬਸ ਆਹੀ ਰਹਿ ਗਿਆ ਆਪਣਾ ਇਕੱਲਾ ਟੈਂਟ ਹੀ। ਇਹਨੂੰ ਕਰਕੇ ਸਾਰੇ ਫਿਰ ਆਪਾਂ ਤੁਰ ਚੱਲਦੇ ਹਾਂ। Kota ਕਿੰਨਾ ਰਹਿ ਗਿਆ?
Kota ਰਹਿ ਗਿਆ ਇੱਥੋਂ 20 ਕਿਲੋਮੀਟਰ, 10, 10-12, ਹਾਂ।
ਜੀ, ਇੱਥੇ ਲੱਗਾ ਸੀ ਆਪਣਾ ਟੈਂਟ, ਤੇ ਟੈਂਟ ਟੂੰਟ ਸਾਰਾ ਚੱਕ ਲਿਆ, ਤਰਪਾਲ ਚੱਕ ਲਈ, ਸਮਾਨ ਸਾਰਾ ਬੰਨ੍ਹ ਲਿਆ। ਤੇ ਹੁਣ ਆਪਾਂ ਅੱਜ ਦੇ ਦਿਨ ਦੇ ਸਫ਼ਰ ਦੀ ਸ਼ੁਰੂਆਤ ਕਰਦੇ ਆਂ ਤੇ ਆਪਾਂ ਜਾ ਰਹੇ ਆਂ Kota, ਦਰਸ਼ਨ ਕਰਾਉਣੇ ਤੁਹਾਨੂੰ ਕੋਟੇ ਸ਼ਹਿਰ ਦੇ।
ਆ ਗਿਆ ਕੋਟੇ ਦਾ ਮੇਨ ਗੇਟ, Kota ਭਾਰਤ ਜੋੜੋ ਸੇਤੂ। ਇਹ ਆ ਮੇਨ ਗੇਟ ਤੇ ਇੱਥੋਂ ਹੁਣ ਆਪਣੀ ਕੋਟੇ ਦੇ ਵਿੱਚ ਹੋ ਚੁੱਕੀ ਆ ਐਂਟਰੀ। ਮੌਸਮ ਵੇਖੋ ਕਿੰਨਾ ਜ਼ਿਆਦਾ ਵਧੀਆ, ਬੱਦਲਵਾਈ ਤੇ ਠੰਡ ਦਾ ਅਹਿਸਾਸ ਹੋ ਰਿਹਾ। ਅਜੇ ਐਂਟਰ ਕਰਦਿਆਂ ਵਿਊ ਬਹੁਤ ਵਧੀਆ ਨਜ਼ਰ ਆ ਰਿਹਾ। ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਤੇ ਲਾਈਟਿੰਗ ਵੇਖੋ, ਰੋਡ ਦੇ ਉੱਪਰ ਲਾਈਟਿੰਗ ਕਿੱਡੀ ਡਿਜ਼ਾਈਨਿੰਗ ਵਾਲੀ ਹੋਈ ਹੋਈ ਆ। ਤੇ ਬਿਲਡਿੰਗਾਂ ਵੇਖੋ ਇੱਧਰ ਆਸ-ਪਾਸ, ਤੇ ਸਾਫ਼ ਸਫਾਈ ਬਹੁਤ ਜ਼ਿਆਦੀ ਆ Kota ਸ਼ਹਿਰ ਦੇ ਵਿੱਚ। ਆਹ ਸਾਹਮਣੇ ਵੇਖੋ, ਧਰਤੀ ਦੀ ਸ਼ੇਪ ਬਣਾਈ ਆ ਗੋਲ ਆਂਡੇ ਤਰ੍ਹਾਂ, ਤੇ ਵੇਖੋ ਕਿੱਡੀ ਸੋਹਣੀ ਲੱਗਦੀ ਪਈ ਆ। ਲੋਕੇਸ਼ਨ ਵੇਖੋ, ਵਿਊ ਵੇਖੋ ਕਿੰਨਾ ਜ਼ਬਰਦਸਤ ਹੈ। ਤੇ ਰਾਤ ਨੂੰ ਜਦੋਂ ਲਾਈਟਿੰਗ ਹੋ ਜਾਂਦੀ ਹੈ ਨਾ, ਕੋਟੇ ਸਾਰੇ ਸ਼ਹਿਰ ਦੇ ਵਿੱਚ ਜਗਮਗ ਜਗਮਗ ਹੁੰਦੀ ਆ। ਵੇਖੋ ਕਿੰਨਾ ਵੱਡਾ ਸਟੈਚੂ ਬਣਿਆ ਆ। ਸਾਹਮਣੇ ਵੇਖੋ ਕਿੰਨਾ ਜ਼ਿਆਦਾ ਖੁੱਲ੍ਹਾ ਜਗ੍ਹਾ, ਕਿੰਨਾ ਗਰਾਊਂਡ ਓਪਨ ਹੀ ਆ, ਤੇ ਜਿੱਥੇ ਆਪਾਂ ਕਹਿ ਸਕਦੇ ਹਾਂ ਇੱਥੇ ਕੁਦਰਤੀ ਜਾਨਵਰਾਂ ਦਾ ਰਹਿਣ ਬਸੇਰਾ ਵੀ ਹੋ ਸਕਦਾ। ਦੇਖੋ ਸਾਹਮਣੇ ਜਿੱਥੇ ਰਾਤ ਨੂੰ ਇੱਥੇ ਤਿਰੰਗਾ ਨਜ਼ਰ ਆਉਂਦਾ ਲਾਈਟਿੰਗ ਦੇ ਨਾਲ, ਤੇ ਵਿਊ ਵੇਖੋ ਕਿੰਨਾ ਜ਼ਬਰਦਸਤ ਨਜ਼ਰ ਆ ਰਿਹਾ ਹੈ। ਬਹੁਤ ਹੀ ਸੋਹਣਾ ਬਣਿਆ, ਇੱਥੇ ਤਿਰੰਗਾ ਝੂਲਦਾ ਰਾਤ ਨੂੰ। ਕੋਟੇ ਦਾ ਫੇਮਸ ਸਥਾਨ ਵੇਖੋ ਕਿੰਨਾ ਵਧੀਆ ਲੱਗ ਰਿਹਾ। ਇਹ ਜਿਹੜਾ ਬਣਿਆ ਹੈ ਨਾ ਤਿਰੰਗਾ, ਜਿੱਥੇ ਰਾਤ ਨੂੰ ਲਾਈਟਿੰਗ ਹੁੰਦੀ ਹੈ, ਆਸ-ਪਾਸ ਦਾ ਵਿਊ ਦੇਖੋ, ਸਾਰਾ ਹੀ ਪੀਲਾ ਪੀਲਾ, ਤੇ ਉੱਪਰਲੇ ਬੰਨੇ ਜਿਹੜਾ ਇਹ ਵੀ ਸਾਰਾ ਪੀਲਾ ਹੀ ਆ। ਬਹੁਤ ਸੋਹਣਾ ਨਜ਼ਰ ਆ ਰਿਹਾ ਤੇ ਸਾਫ਼ ਸਫਾਈ ਆ ਸ਼ਹਿਰ ਦੇ ਵਿੱਚ, ਬਹੁਤ ਘੈਂਟ ਫੀਲਿੰਗ ਆ ਰਹੀ ਆ। ਬਾਈ, ਵਾਕਿਆ ਹੀ Kota ਸ਼ਹਿਰ ਨਾ ਬਹੁਤ ਹੀ ਸੋਹਣਾ। ਅਜੇ ਤੱਕ ਜਿੰਨਾ ਵੀ ਆਪਾਂ ਦੇਖਿਆ ਨਾ, Kota ਸ਼ਹਿਰ ਬਹੁਤ ਹੀ ਸੋਹਣਾ ਨਜ਼ਰ ਆਇਆ ਆਪਾਂ ਨੂੰ। ਵੇਖੋ ਕਿੰਨੀਆਂ ਸੋਹਣੀਆਂ ਬਿਲਡਿੰਗਾਂ ਬਣੀਆਂ ਹੋਈਆਂ ਕੋਟੇ ਸ਼ਹਿਰ ਦੀਆਂ, ਤੇ ਆਸ-ਪਾਸ ਵੇਖੋ ਕਿੰਨਾ ਸਾਫ਼ ਸੁਥਰਾ। Rajasthan ਦੇ ਜੈਪੁਰ ਤੇ ਜੋਧਪੁਰ ਤੋਂ ਬਾਅਦ ਦੇ ਵਿੱਚ ਨਾਂ ਆਉਂਦਾ ਕੋਟੇ ਦਾ, ਤੇ ਤੁਸੀਂ ਆਪ ਹੀ ਵੇਖ ਲਓ ਵੀ Kota ਦੀ ਪੂਰੀ ਗੱਲਬਾਤ ਹੈ ਵੀ। ਦੇਖੋ ਰੋਡ ਦੇ ਆਸ-ਪਾਸ ਕਿੱਡੇ ਸੋਹਣੇ ਮਹਿਲ ਬੰਗਲੇ ਬਣੇ ਨਜ਼ਰ ਆ ਰਹੇ ਨੇ। ਤੇ ਇਹ ਜੈਪੁਰ ਪਿੰਕ ਸਿਟੀ ਹੈ ਤੇ ਜੋਧਪੁਰ ਵਾਈਟ ਸਿਟੀ ਆ। ਤੇ ਇਹਨੂੰ ਆਪਾਂ ਪਤਾ ਹੁਣ ਤੁਸੀਂ ਦੱਸੋ ਵੀ ਕੀ ਕਹਿੰਦੇ ਆ। ਪਹੁੰਚ ਕੇ ਸਾਨੂੰ ਐਂ ਲੱਗਦਾ ਹੈ ਕਿ ਅਸੀਂ ਬੜਾ ਕੁਝ ਮਿਸ ਕਰ ਚੱਲੇ ਸੀ, ਜੇਕਰ ਕੋਟੇ ਨਾ ਆਉਂਦੇ ਤੇ ਸਾਡਾ ਸਫ਼ਰ ਹੀ ਅਧੂਰਾ ਰਹਿ ਜਾਣਾ ਸੀ। ਆਹ ਦੇਖੋ ਕਿੰਨਾ ਸੋਹਣਾ ਨਜ਼ਾਰਾ ਤੇ ਵਿਊ ਤੁਸੀਂ ਦੇਖੋ ਕਿੱਡਾ ਵਧੀਆ ਮਹਿਲ, ਤੇ ਮਹਿਲ ਵੇਖੋ ਕਿਆ ਸ਼ਾਨਦਾਰ ਲੁੱਕ ਏ। ਵੇਖੋ ਲੋਕ ਘੁੰਮਣ ਵਾਸਤੇ ਆਉਂਦੇ ਆ ਤੇ ਇੱਧਰਲੇ ਬੰਨੇ ਆ ਵਿੱਚ ਦੀ ਵਿੱਚ ਜਿਹੜੀ ਆ ਲੇਕ ਜਿਹੀ ਜਾਂਦੀ ਪਈ ਆ ਤੇ ਆਸ-ਪਾਸ ਦਾ ਨਜ਼ਾਰਾ ਵੇਖੋ ਵੀ ਇਹਨੂੰ ਕਹਿੰਦੇ ਆ ਵੀ ਅਸਲੀ ਜਿਹੜੀ ਆ ਦਿੱਖ ਹੈ ਨਾ, ਇਹ ਆ ਕੋਟੇ ਸ਼ਹਿਰ ਦੀ। ਇਹੋ ਜਿਹੀਆਂ ਜਗ੍ਹਾ ਆਪਾਂ ਮਿਸ ਤਾਂ ਨਹੀਂ ਕਰਦੇ, ਭੁਲੇਖੇ 'ਚ ਹੋ ਜਾਂਦੀਆਂ ਤੇ ਫਿਰ ਬਾਅਦ 'ਚ ਜਾ ਕੇ ਵੀਡੀਓ ਵੇਖਦੇ ਤੇ ਫਿਰ ਬੜਾ ਅਜੀਬ ਜਿਹਾ ਫੀਲ ਹੋਣਾ ਸੀ, ਪਰ ਹੁਣ ਤਾਂ ਨਹੀਂ ਇਹ ਛੱਡ ਕੇ ਜਾਂਦੇ।
ਇਹ ਨਾ ਦਰਿਆ ਦੇ ਦੁਆਲੇ ਦੁਆਲੇ ਸ਼ਹਿਰ ਦਾ ਬਹੁਤ ਵਧੀਆ, ਜਿਵੇਂ ਆਪਾਂ ਵੇਖਦੇ ਆ ਨਾ ਕਾਂਸ਼ੀ ਵਿਸ਼ਵਨਾਥ, ਉੱਥੇ ਵੀ ਐਵੇਂ ਦੀਆਂ ਹੀ ਬਣੀਆਂ ਹੋਈਆਂ ਕੋਰੀਡੋਰ। ਤੇ ਇੱਥੇ ਵੇਖੋ ਆ ਦਰਿਆ ਦੇ ਆਸ-ਪਾਸ ਸਾਰਾ ਸੇਮ ਹੀ ਬਣਿਆ ਹੋਇਆ ਤੇ ਬਹੁਤ ਸੋਹਣਾ ਲੱਗ ਰਿਹਾ ਹੈਗਾ। ਇੱਕ ਮੌਸਮ ਬਹੁਤ ਵਧੀਆ ਤੇ ਦੂਜਾ ਇਹ ਦਰਿਆ ਦੇ ਆਸ-ਪਾਸ ਦਾ ਜਿਹੜਾ ਇਲਾਕਾ ਤੇ ਬਹੁਤ ਸੋਹਣੇ ਮਹਿਲ ਬਣਾਏ ਹੋਏ ਆ, ਵੇਖੋ ਕਿੱਡੇ ਸੋਹਣੇ ਲੱਗਦੇ ਪਏ ਆ। ਨਾ ਆਪਾਂ ਕੋਈ ਖਾਸ ਨਹੀਂ ਸੀ ਖਾਧਾ ਤੇ ਹੁਣ ਵੀ ਇੱਕ ਵਾਰੀ ਬ੍ਰੇਕਫਾਸਟ ਹੀ ਕਰਨ ਲੱਗੇ ਆ। ਤੇ ਇੱਥੋਂ ਬਰਗਰ ਤੇ ਇਧਰ ਅਰਸ਼ ਨੇ ਕੀ ਬਣਾਇਆ ਏ? ਸੈਂਡਵਿਚ। ਤੇ ਇਹ ਇਹਨਾਂ ਨੇ ਬਰਗਰ ਬਣਾ ਕੇ ਦਿੱਤਾ, ਖਾ ਕੇ ਫਿਰ ਆਪਾਂ ਅੱਗੇ ਵਧਾਂਗੇ। ਸਾਹਮਣੇ ਗੇਟ ਆ ਗਿਆ ਅਬੇੜਾ ਮਹਿਲ, Kota ਦਾ ਸਭ ਤੋਂ ਮਸ਼ਹੂਰ ਥਾਵਾਂ ਦੇ ਵਿੱਚੋਂ ਗਿਣਿਆ ਜਾਣ ਵਾਲਾ ਅਬੇੜਾ। ਤੇ ਆਪਾਂ ਐਂਟਰ ਕਰ ਚੁੱਕੇ ਹਾਂ ਅਬੇੜਾ ਮਹਿਲ ਦੇ ਅੰਦਰ ਤੇ ਦੇਖਦੇ ਹਾਂ ਕੀ ਕੁਛ ਹੈਗਾ ਅਬੇੜਾ ਮਹਿਲ 'ਚ। ਆਪਾਂ ਪਹੁੰਚ ਚੁੱਕੇ ਹਾਂ ਅਬੇੜਾ ਮਹਿਲ ਤੇ ਇੱਥੋਂ ਦੀ ਜਿਹੜੀ ਟਿਕਟ ਹੈ ਪਰ ਪਰਸਨ 10 ਰੁਪਏ ਆ, ਬਿਲਕੁਲ ਜਾਇਜ਼ ਹੀ ਟਿਕਟ ਹੈ। ਇਹ ਬਣਿਆ ਹੋਇਆ ਟਿਕਟ ਕਾਊਂਟਰ ਤੇ ਇੱਥੋਂ ਆਪਣੀਆਂ ਹੁਣ ਦੋ ਟਿਕਟਾਂ ਆਨਲਾਈਨ ਹੀ ਹੋ ਗਈਆਂ ਨੇ। Okay sir, thank you. ਤੇ ਇੱਧਰਲੇ ਬੰਨੇ ਵੇਖੋ ਤੁਸੀਂ ਅਬੇੜਾ ਮਹਿਲ ਦੀ ਸ਼ੁਰੂਆਤ ਤੇ ਮੁਗਲ ਸ਼ੈਲੀ, ਮੁਗਲ ਸ਼ੈਲੀ ਦਾ ਹਿਸਾਬ ਕਿਤਾਬ ਵੇਖੋ, ਪੁਰਾਣਾ ਬਣਿਆ ਹੋਇਆ ਤੇ ਨਾਂ ਵੀ ਉਸੇ ਤਰ੍ਹਾਂ Ubara mahal ਹੀ ਰੱਖਿਆ ਹੋਇਆ। ਫੁੱਲਾਂ ਦੀਆਂ ਫੁਲਵਾੜੀਆਂ ਬੜੀਆਂ ਵਧੀਆ, ਪਾਰਕਿੰਗ ਬਹੁਤ ਵਧੀਆ ਬਣੀ ਹੋਈ ਆ ਤੇ ਵਿਊ ਬਹੁਤ ਸੋਹਣਾ ਨਜ਼ਰ ਆ ਰਿਹਾ, ਹਰਿਆਲੀ, ਸਾਰੇ ਬੰਨੇ ਹਰਿਆਲੀ। ਇੱਥੋਂ ਇਸ ਗੇਟ ਥਾਣੀ ਆਪਾਂ ਐਂਟਰ ਕਰਦੇ ਹਾਂ। ਦੇਖੋ ਇੱਥੇ ਪਾਣੀ ਦਾ ਚਸ਼ਮਾ ਬਹੁਤ ਵਧੀਆ ਲੱਗ ਰਿਹਾ ਹੈਗਾ। ਇੱਧਰ ਐਂਟਰ ਕਰਦੇ ਹਾਂ, ਇੱਥੇ ਪਾਣੀ ਦਾ ਤਲਾਬ ਹੈ ਤੇ ਇੱਧਰਲੇ ਬੰਨੇ ਉਹ ਪਿੱਛੇ ਪਾਣੀ ਹੀ ਪਾਣੀ ਜਿਹੜਾ ਨਜ਼ਰ ਆ ਰਿਹਾ। ਉਧਰਲੇ ਬੰਨੇ ਜਿਵੇਂ ਕਹਿੰਦੇ ਆ ਗੁਲਾਬ ਦੇ ਫੁੱਲ ਜਿਹੜੇ ਉਹ ਮੌਸਮ ਦੇ ਹਿਸਾਬ ਨਾਲ ਫੁੱਟਦੇ ਰਹਿੰਦੇ ਨੇ। ਤੇ ਇਹ ਇੱਕ ਇਹਨਾਂ ਨੇ ਸੈਲਫੀ ਪੁਆਇੰਟ ਬਣਾਇਆ। ਉੱਪਰਲੇ ਬੰਨੇ ਜਾ ਕੇ ਤੇ ਇਹਨੂੰ ਵੇਖਦੇ ਆ ਤੇ ਆਸ-ਪਾਸ ਦਾ ਵਿਊ ਜਿਹੜਾ ਉਹ ਤੁਹਾਨੂੰ ਦਿਖਾਉਣੇ ਆ। ਆਪਾਂ ਬਿਲਕੁਲ ਜਿਹੜਾ ਬਣਿਆ ਹੋਇਆ ਸੀ ਇਹ ਟਾਵਰ, ਇਹਦੇ ਉੱਪਰਲੇ ਬੰਨੇ ਚੜ੍ਹ ਗਏ ਆ ਤੇ ਆਹ ਤੁਸੀਂ ਦੂਰ ਦੂਰ ਤੱਕ ਦੇਖੋ ਕਿੰਨਾ ਵਧੀਆ ਲੇਕ ਦਾ ਵਿਊ ਆ ਰਿਹਾ ਹੈਗਾ। ਉਹ ਸਾਹਮਣੇ ਪੰਛੀ ਜਿਹੜੇ ਨੇ ਉਹ ਉਸ ਟਿੱਬੇ ਜਿਹੇ ਦੇ ਉੱਪਰ ਵੇਖੋ ਟਹਿਲ ਰਹੇ ਨੇ। ਤੇ ਇੱਧਰਲੇ ਬੰਨੇ ਦੇਖੋ ਕਮਲ ਦੇ ਫੁੱਲਾਂ ਵਾਲੀ ਜਿਹੜੀ ਇਹ ਲੇਕ, ਇਸ ਟਾਈਮ ਫੁੱਲ ਤਾਂ ਸ਼ਾਇਦ ਨਹੀਂ ਨਜ਼ਰ ਆ ਰਹੇ ਹੈਗੇ, ਪਰ ਪਾਣੀ ਬਹੁਤ ਸਾਫ਼ ਸੁਥਰਾ ਨਜ਼ਰ ਆ ਰਿਹਾ। ਤੇ ਉੱਧਰ ਵੇਖੋ ਵੀ ਉਹ ਜਿਵੇਂ ਡੰਗਰ ਵਗੈਰਾ ਚਾਰਨ ਵਾਸਤੇ ਲਿਆਂਦੇ ਹੋਏ ਆ, ਦੂਰ ਦੂਰ ਤੁਹਾਨੂੰ ਨਜ਼ਰ ਆ ਰਹੇ ਨੇ। ਕਿਤੇ ਵਿਊ ਤੋਂ ਬਾਅਦ ਚ ਹੁਣ ਤੁਹਾਨੂੰ ਇੱਧਰਲੇ ਬੰਨੇ ਦੇਖੋ, ਨਿਗਾਹ ਮਾਰੋ, ਆਹ ਜਿਹੜਾ Ubara mahal, ਜਿਹੜੇ ਮਹਿਲ ਨੂੰ ਆਪਾਂ ਦੇਖਣ ਆਏ ਸੀ। ਆਹ ਦੇਖੋ ਕਿੰਨੀ ਸੋਹਣੀ ਫਰੰਟ ਲੁੱਕ ਹੈਗੀ ਆ। ਤੇ ਆਪਾਂ ਉਸ ਸਾਈਡ ਤੇ ਜਾਵਾਂਗੇ, ਉਧਰਲੇ ਬੰਨੇ ਵੀ ਤੁਹਾਨੂੰ Ubara mahal ਦਿਖਾਉਣੇ ਆ। ਇੱਕ ਸਾਈਡ ਇਹ ਮਹਿਲ ਤੇ ਥੋੜ੍ਹਾ ਜਿਹਾ ਇੱਥੇ ਪਾਣੀ ਖੜਿਆ ਹੋਇਆ ਹੈ, ਤਲਾਬ ਬਣਿਆ ਹੋਇਆ ਹੈ।
ਤੇ ਮਹਿਲ ਦੇ ਸਾਹਮਣੇ ਤੁਸੀਂ ਵੇਖੋ, ਸਾਰੀ ਲੇਕ ਹੀ ਲੇਕ ਹੈ। ਤੇ ਇਹ ਜਿਹੜੇ ਆ ਮੁਗਲ ਰਾਜ ਦਾ ਹੀ ਆ, ਮੈਨੂੰ ਲੱਗਦਾ ਇਹ ਕੋਈ ਮਹਿਲ ਬਣਿਆ ਆ। ਤੇ ਵੇਖੋ ਵੀ ਰਾਜੇ ਮਹਾਰਾਜੇ ਕਿੰਨੀਆਂ ਸੋਹਣੀਆਂ, ਮਤਲਬ ਕੁਦਰਤੀ ਨਜ਼ਾਰੇ ਮਾਣਨ ਵਾਸਤੇ ਵੀ ਆਪਦਾ ਕਿੱਡੇ ਸੋਹਣੇ ਮਹਿਲ ਬਣਾਉਂਦੇ ਸੀਗੇ ਪਹਿਲਾਂ। ਤੁਸੀਂ ਦੇਖੋ ਵੀ ਇਹੀ ਜਿਹੜੇ ਕੁਦਰਤ ਨੂੰ ਪਿਆਰ ਕਰਦੇ ਸੀ। ਤੇ ਅੱਜ ਵੀ ਤੁਸੀਂ ਦੇਖੋ ਵੀ ਇਹ ਤੁਸੀਂ ਵੇਖੋ ਵੀ ਜਿਵੇਂ ਰਾਜਿਆਂ ਮਹਾਰਾਜਿਆਂ ਨੂੰ ਕਿੰਨੇ ਸੋਹਣੀਆਂ ਇਹੋ ਜਿਹੀਆਂ ਜਗ੍ਹਾ ਪਸੰਦ ਸੀਗੀ ਕਿ ਉਹਨਾਂ ਨੇ ਵੇਖ ਕੇ ਵੀ ਆਹ ਵੇਖ ਲਿਆ ਵੀ ਆਹ ਲੇਕ ਹੈਗੀ ਆ, ਤੇ ਇਹਦੇ ਕਿਨਾਰੇ ਹੀ ਉਹਨਾਂ ਨੇ ਦੇਖੋ ਵੀ ਆਹ ਕਿੱਡਾ ਸੋਹਣਾ ਮਹਿਲ ਬਣਾ ਦਿੱਤਾ। ਤੇ ਮਹਿਲ ਵੀ ਤੁਸੀਂ ਵੇਖੋ ਵੀ ਕਿੱਡਾ ਘੈਂਟ ਲੱਗਦਾ ਪਿਆ, ਔਰ ਫਰੰਟ ਇੱਧਰਲੇ ਬੰਨੇ ਲੇਕ ਦਾ ਨਜ਼ਾਰਾ, ਵਿਊ ਪੂਰਾ ਬਹੁਤ ਹੀ ਵਧੀਆ, ਬਹੁਤ ਹੀ ਘੈਂਟ। ਆਹ ਝੀਲ ਦੇ ਵਿੱਚ ਉਤਰਨ ਵਾਸਤੇ ਪੌੜੀਆਂ ਵੀ ਬਣਾਈਆਂ ਹੋਈਆਂ ਨੇ। ਦੇਖੋ, ਪਾਣੀ ਤਾਂ ਬਿਲਕੁਲ ਸਾਫ਼ ਹੈ, ਬਿਲਕੁਲ ਸਾਫ਼ ਨਜ਼ਰ ਆ ਰਿਹਾ। ਵਿੱਚ ਮੱਛੀਆਂ ਵੀ ਤੈਰ ਰਹੀਆਂ ਨੇ। ਇੱਧਰ ਦੇਖੋ, ਕਿੰਨਾ ਸਾਫ਼ ਪਾਣੀ ਹੈ ਨਾ, ਬਿਲਕੁਲ ਕਲੀਅਰ ਪਾਣੀ। ਤੇ ਵਿੱਚ ਮੱਛੀਆਂ ਦੇਖੋ ਤੁਸੀਂ ਧਿਆਨ ਨਾਲ, ਆਹ ਦੇਖੋ ਤੈਰਦੀਆਂ ਪਈਆਂ, ਨਿੱਕੇ ਨਿੱਕੇ ਬੱਚੇ ਨੇ। ਇਹਨੂੰ ਕਹਿੰਦੇ ਆ ਅਸਲੀ ਕੁਦਰਤ ਜਿਹੜੀ ਆ ਵੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਮਹਿਲ ਦੇ ਅੰਦਰਲੇ ਬੰਨੇ ਐਂਟਰ ਕਰਦੇ ਆ ਤੇ ਉਹ ਵਾਲੀ ਜਿਹੜੀ ਜਗ੍ਹਾ ਨਾ, ਉਧਰਲੇ ਬੰਨੇ ਜਾ ਕੇ ਲੋਕੇਸ਼ਨ ਤੁਹਾਨੂੰ ਦਿਖਾਉਂਦੇ ਆ। ਮਹਿਲ ਦੇ ਵਿੱਚ ਐਂਟਰ ਕਰਦੇ ਤੁਸੀਂ ਵੇਖੋ, ਇੱਧਰਲੇ ਬੰਨੇ ਜਿਹੜਾ ਖੂਹ ਬਣਾਇਆ ਹੋਇਆ ਸੀ ਤੇ ਆਹ ਜਿਹੜੀ ਆ ਪੌੜੀ, ਇਹਦੇ ਨਾਲ ਜਿਵੇਂ ਮੰਨ ਲਓ ਰੱਸੀ ਦੇ ਨਾਲ ਲਮਕਾ ਕੇ ਤੇ ਜਿਹੜਾ ਪਾਣੀ ਵਿੱਚੋਂ ਖੂਹ ਦੇ ਵਿੱਚੋਂ ਕੱਢਿਆ ਜਾਂਦਾ ਸੀ। ਮਹਿਲ ਦੇ ਅੰਦਰਲੇ ਬੰਨੇ ਆਹ ਪਾਰਕ ਵੀ ਬਣਾਈ ਹੋਈ ਆ ਟਹਿਲਣ ਵਾਸਤੇ ਅੰਦਰਲੀ ਸਾਈਡ ਤੇ। ਇੱਕ ਤਾਂ ਬਾਹਰ ਹੈ ਤੇ ਇੱਕ ਅੰਦਰਲੇ ਬੰਨੇ ਵੀ ਹੈ। ਇਹ ਆ ਰਾਣੀ ਮਹਿਲ ਤੇ ਆਪਾਂ ਤੁਹਾਨੂੰ ਰਾਣੀ ਮਹਿਲ ਦਿਖਾਉਣੇ ਆ ਅੰਦਰਲੇ ਬੰਨਿਓਂ। ਇਹ ਦੇਖੋ, ਕਿੰਨੀ ਸੋਹਣੀ ਪੇਂਟਿੰਗ ਬਣੀ ਹੋਈ, ਕਿੰਨੀ ਵਧੀਆ ਘੈਂਟ ਨਜ਼ਰ ਆ ਰਹੀ ਹੈ। ਤੇ ਅੰਦਰਲੀ ਤੁਸੀਂ ਦੇਖੋ ਲੁੱਕ ਕਿੱਡੀ ਘੈਂਟ ਬਣਾਈ ਹੋਈ ਹੈ। ਤੇ ਇੱਥੇ ਪੇਂਟਿੰਗਾਂ ਨੇ ਤੇ ਇੱਧਰਲੇ ਬੰਨੇ ਤੁਸੀਂ ਦੇਖੋ, ਆਹ ਵੀ ਪੇਂਟਿੰਗਾਂ ਬਣਾਈਆਂ ਹੋਈਆਂ ਨੇ। ਆਪਾਂ ਬੇੜਾ ਮਹਿਲ ਦਾ ਜਿਹੜਾ ਰਾਣੀ ਮਹਿਲ ਸੀਗਾ, ਉਹਦੇ ਸਾਹਮਣੇ ਖੜੇ ਹੋਏ ਆ। ਤੋਂ ਕੋਲੋਂ ਇੱਧਰਲੇ ਬੰਨੇ ਫਰੰਟ ਜਿਹੜੀ ਦਿੱਖ ਹੈ, ਉਹ ਇਦਾਂ ਦੀ ਦਿਖ ਰਹੀ ਹੈਗੀ ਆ। ਤੇ ਇੱਥੇ ਵੀ ਵੇਖੋ ਵੀ ਪਾਣੀ ਜਿਹੜਾ ਹੈ ਤਲਾਬ ਦੇ ਵਿੱਚ ਖੜਾ ਹੋਇਆ ਹੈ। ਇਸ ਸਾਈਡ ਤੋਂ ਵਿਊ ਦੇਖੋ, ਵਿਊ ਬਹੁਤ ਵਧੀਆ ਨਜ਼ਰ ਆ ਰਿਹਾ ਆ। ਸਾਰਾ ਰਾਣੀ ਮਹਿਲ ਦਾ ਹੀ ਹੈ ਵਿਊ। ਤੇ ਉੱਪਰਲੇ ਬੰਨੇ ਤੁਸੀਂ ਦੇਖੋ ਬਿਲਡਿੰਗ ਬਣੀ ਹੋਈ। ਰਾਣੀ ਮਹਿਲ ਦਾ ਜਿਹੜਾ ਫਰੰਟ ਹੈ ਨਾ, ਉਹਦੀਆਂ ਦੋ ਸਾਈਡਾਂ ਨੇ। ਜਿਵੇਂ ਮੰਨ ਲਓ ਇੱਕ ਆ ਮੇਨ ਮਿਡਲ ਹੋ ਗਈ ਤੇ ਇੱਕ ਇੱਥੇ ਜਿਵੇਂ ਮੰਨ ਲਓ ਟਹਿਲਣ ਵਾਸਤੇ, ਉਹ ਸਾਰਾ ਏਰੀਆ ਜਿਹੜਾ ਇਹ ਟਹਿਲਣ ਵਾਸਤੇ ਆ। ਤੇ ਇਸ ਦੇ ਉਤਲੇ ਬੰਨੇ ਵੀ ਬਣਿਆ ਹੋਇਆ। ਤੇ ਆਹ ਸਾਹਮਣੇ ਵੇਖੋ, ਜਿਹੜਾ ਮੰਨ ਲਓ ਇੱਕ ਛੋਟਾ ਜਿਹਾ ਤਲਾਬ ਬਣਿਆ ਹੋਇਆ ਤੇ ਉਹਦੇ ਸਾਹਮਣੇ ਦੋ ਜਿਹੜੇ ਨੇ ਵਿਊ ਪੁਆਇੰਟ ਬਣੇ। ਇੱਕ ਉਹ ਸਾਈਡ ਤੇ, ਸ਼ਾਇਦ ਮੈਂ ਦੂਜੇ ਬੰਨੇ ਤੁਹਾਨੂੰ ਦਿਖਾਵਾਂਗਾ। ਤੇ ਦੋਵੇਂ ਦੇਖੋ, ਦਿੱਖ ਕਿੱਡੀ ਜ਼ਿਆਦਾ ਜ਼ਬਰਦਸਤ ਸੀਗੀ।
ਰਾਣੀ ਮਹਿਲ ਦੇ ਸਾਹਮਣੇ ਦਾ ਵਿਊ ਤੁਸੀਂ ਦੇਖੋ, ਵਿਊ ਕਿੰਨਾ ਜ਼ਬਰਦਸਤ ਨਜ਼ਰ ਆ ਰਿਹਾ ਹੈ। ਆਸ-ਪਾਸ ਜਿਹੜਾ ਪਾਣੀ ਹੈ ਤੇ ਇੱਧਰ ਸਾਹਮਣੇ ਵਾਲੀ ਜਿਹੜੀ ਫਰੰਟ ਲੁੱਕ ਦੇਖੋ, ਬਹੁਤ ਘੈਂਟ ਲੁੱਕ ਹੈ। ਦੀ ਨਾ ਪਹਿਲੀ ਬਿਲਡਿੰਗ ਦੇ ਉੱਪਰਲੇ ਬੰਨੇ ਆ ਤੇ ਹੁਣ ਉੱਪਰਲੇ ਬੰਨੇ ਆ ਚੁਬਾਰੇ ਦੇ ਇੱਧਰਲੇ ਬੰਨੇ ਜਾ ਰਹੇ ਆ। ਦੇ ਬਹੁਤ ਹੀ ਵਧੀਆ ਡਿਜ਼ਾਈਨਿੰਗ ਕੀਤੀ ਹੋਈ ਆ, ਭਲੇ ਸਮਿਆਂ ਦੇ ਕੰਮ ਹੋਏ ਨੇ। ਤੇ ਆਹ ਦੇਖੋ, ਇੱਕ ਆਹ ਦਰਵਾਜ਼ਾ ਬਣਿਆ ਹੋਇਆ ਸਾਹਮਣੇ ਤੋਂ ਦੇਖੋ, ਤੇ ਆਹ ਇੱਧਰਲੇ ਬੰਨੇ ਵਿਊ ਉੱਪਰ ਦਾ ਦੇਖੋ ਕਿੰਨਾ ਸੋਹਣਾ ਨਜ਼ਰ ਆ ਰਿਹਾ। ਇੱਥੇ ਮੰਨ ਲਓ ਵਿਆਹਾਂ ਵੂਹਾਂ ਦੀਆਂ ਪਾਰਟੀਆਂ। ਆਪਾਂ ਮਿਡਲ ਜਿਹੜੀ ਬਿਲਡਿੰਗ ਹੈ ਨਾ, ਉੱਥੇ ਖੜੇ ਹੋਏ ਆ ਤੇ ਇੱਥੋਂ ਤੁਸੀਂ ਵਿਊ ਦੇਖੋ ਕਿੰਨਾ ਜ਼ਬਰਦਸਤ ਨਜ਼ਰ ਆ ਰਿਹਾ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਤੇ ਇੱਥੇ ਜਿਹੜੇ ਵਿਆਹਾਂ ਦੀਆਂ ਪਾਰਟੀਆਂ ਵਗੈਰਾ, ਉਹਨਾਂ ਦਾ ਵੀ ਬੰਦੋਬਸਤ ਹੈ ਵੀ ਇੱਥੇ ਜਿਹੜੇ ਮੰਨ ਲਓ ਕੋਈ ਆਪਣੇ ਵਿਆਹ ਤੋਂ ਪਹਿਲਾਂ ਜਿਹੜੀ ਸ਼ੂਟਿੰਗ ਸ਼ਾਟਿੰਗ ਕਰਦੇ ਆ, ਉਹ ਸਾਰਾ ਇੱਥੇ ਹੁੰਦਾ। ਇਸ ਤੋਂ ਗਾਂਹ ਪੌੜੀਆਂ ਨੇ, ਆਪਾਂ ਟੌਪ ਤੇ ਜਾਵਾਂਗੇ। ਹੁਣ ਇਸ ਟਾਈਮ ਮਹਿਲ ਦੇ ਬਿਲਕੁਲ ਟੌਪ ਤੇ ਪਹੁੰਚ ਗਏ ਹਾਂ। ਇੱਥੇ ਦੇਖੋ ਕਿੰਨਾ ਸਾਫ਼ ਮੌਸਮ ਹੈ ਨਾ, ਸਾਰੇ ਬੰਨੇ ਕਲੀਅਰ ਹੀ ਕਲੀਅਰ, ਬਿਲਕੁਲ ਕਲੀਅਰ ਨਜ਼ਰ ਆ ਰਿਹਾ। ਤੇ ਇੱਧਰਲੇ ਬੰਨੇ ਜਿਹੜੀ ਆ ਮਹਿਲ ਦਾ ਫਰੰਟ ਵਾਲੀ ਪਾਰਕਿੰਗ ਆ। ਬੱਦਲਾਂ ਦੇ ਵਿੱਚ ਅਸਮਾਨ ਦੇ ਜਿਵੇਂ ਆਹ ਗੁੰਬਦ, ਗੁੰਬਦ ਕਿੱਡੇ ਸੋਹਣੇ ਲੱਗ ਰਹੇ ਆ, ਹਲਕੇ ਹਲਕੇ ਬੱਦਲ ਤੇ ਸਾਹਮਣੇ ਜਿਹੜਾ ਪਾਣੀ ਹੈ ਨਜ਼ਰ ਆ ਰਿਹਾ। ਇਦਾਂ ਦੇ ਜਿਹੜੀਆਂ ਲੋਕੇਸ਼ਨਾਂ ਨਾ ਬਹੁਤ ਘੱਟ ਨਜ਼ਰ ਮਿਲਦੀਆਂ ਨੇ, ਨਜ਼ਰ ਮਾਰਿਆਂ ਬਹੁਤ ਘੱਟ ਨਜ਼ਰ ਆਉਂਦੀਆਂ। ਇਸ ਟਾਈਮ ਆਪਾਂ ਅਬੇੜਾ ਮਹਿਲ ਦੇ ਬਿਲਕੁਲ ਟੌਪ ਤੇ ਖੜੇ ਹੋਏ ਆ। ਦੇਖੋ, ਇਸ ਜਗ੍ਹਾ ਤੇ ਖੜ ਕੇ ਕੁਦਰਤ ਨੂੰ ਦੇਖਣ ਦਾ ਜਿਹੜਾ ਨਾ ਸਕੂਨ ਦੇਖੋ ਵੱਖਰਾ ਹੀ ਨਜ਼ਰ ਆ ਰਿਹਾ ਹੈ। ਵੀਡੀਓ ਦੇ ਵਿੱਚ ਵੀ ਤੁਹਾਨੂੰ ਫੀਲ ਹੋ ਰਿਹਾ ਹੋਵੇਗਾ। ਆ ਦੇਖੋ ਆਸ-ਪਾਸ ਜਿਵੇਂ ਮੰਨ ਲਓ ਆ ਜਿਹੜਾ ਪਾਣੀ ਹੈਗਾ, ਝੀਲ ਹੈ, ਉੱਪਰਲੇ ਬੰਨੇ ਟੌਪ ਦੇ ਉੱਪਰ ਵਿਊ ਦੇਖੋ, ਨੀਚੇ ਵਾਲਾ ਵਿਊ ਦੇਖੋ ਕਿੰਨਾ ਜ਼ਬਰਦਸਤ ਨਜ਼ਰ ਆ ਰਿਹਾ। ਥੱਲੇ ਵੀ ਫਰੰਟ ਦੇ ਅਗਲੇ ਬੰਨੇ ਇਹਨਾਂ ਦੇ ਤਲਾਬ ਬਣਾਏ ਹੋਏ ਆ। ਦੋ ਵਿਊ ਪੁਆਇੰਟ ਨੇ, ਇੱਕ ਆਹ ਵਿਊ ਪੁਆਇੰਟ ਹੈ ਤੇ ਇੱਕ ਆਹ ਵਿਊ ਪੁਆਇੰਟ ਉਹ ਪਿੱਛੇ ਜਿਹੜਾ ਨਜ਼ਰ ਆ ਰਿਹਾ, ਤੇ ਬਾਕੀ ਸਾਰਾ ਪਾਣੀ ਹੀ ਪਾਣੀ ਹੈ। ਤੇ ਇੱਧਰਲੇ ਬੰਨੇ ਜਿਹੜਾ ਹੇਠਾਂ ਵਾਲਾ ਪੋਰਸ਼ਨ ਹੈਗਾ। ਇਹ ਹੁਣ ਆਪਾਂ ਮਹਿਲ ਦੇ ਉਹ ਵਾਲੀ ਸਾਈਡ ਤੋਂ ਥੱਲੇ ਆ ਚੁੱਕੇ ਹਾਂ, ਜਿਹੜਾ ਤੁਹਾਨੂੰ ਦਿਖਾਇਆ ਸੀ ਫਰੰਟ ਇੱਧਰਲੇ ਬੰਨੇ ਅੰਦਰ ਵਾਲੀ ਸਾਈਡ ਦਾ। ਤੇ ਆਹ ਦੇਖੋ ਇੱਧਰਲੇ ਬੰਨੇ ਕਿੱਡਾ ਸੋਹਣਾ ਬਾਗ ਬਗੀਚਾ ਬਣਿਆ ਹੋਇਆ, ਕਿੰਨੀ ਸੋਹਣੀ ਪਾਰਕਿੰਗ ਹੈ ਘੁੰਮਣ ਵਾਸਤੇ, ਆਸ-ਪਾਸ ਦਾ ਨਜ਼ਾਰਾ ਦੇਖਣ ਵਾਸਤੇ ਇੱਕ ਸ਼ਾਂਤ ਜਿਹਾ ਮਾਹੌਲ ਇੱਥੇ ਨਜ਼ਰ ਆ ਰਿਹਾ। ਮਹਿਲ ਦਾ ਮਰਦਾਨਾ ਘਾਟ ਏਰੀਆ ਤੇ ਇੱਧਰਲੇ ਬੰਨੇ ਤੁਸੀਂ ਦੇਖੋ ਇਹ ਸਾਈਡ ਦਾ ਵਿਊ, ਇਹਨੂੰ ਕਹਿੰਦੇ ਆ ਮਰਦਾਨਾ ਘਾਟ। ਮਹਿਲ ਦੇ ਨਾ ਇਸ ਸਾਈਡ ਤੇ ਇਹ ਵਾਲੀ ਫਰੰਟ ਤੇ, ਤੇ ਉਧਰਲੇ ਬੰਨੇ ਉਹ ਸਾਹਮਣੇ ਜਿਹੜਾ ਨਜ਼ਰ ਆ ਰਿਹਾ, ਇਹ ਫਰੰਟ ਵਾਲੇ ਜਿਵੇਂ ਕਹਿ ਦਈਏ ਟਾਵਰ ਬਣੇ ਹੋਏ ਆ। ਇੱਥੇ ਜਿਹੜੀ ਇਹ ਮਹਿਲ ਦੀ ਦੇਖ ਰੇਖ ਕਰਨ ਵਾਸਤੇ ਜਿਹੜੇ ਪਹਿਰੇਦਾਰ ਰੱਖੇ ਗਏ ਸੀ, ਉਹ ਇਹਨਾਂ ਦੇ ਉੱਪਰ ਨਿਗਰਾਨੀ ਰੱਖਦੇ ਇੱਥੇ ਬੈਠ ਕੇ। ਦੇਖੋ ਫਰੰਟ ਕਿੰਨਾ ਵਧੀਆ ਲੱਗ ਰਿਹਾ ਮਰਦਾਨਾ ਘਾਟ ਵਾਲੀ ਸਾਈਡ ਤੋਂ।
Ubara mahal ਦਾ ਇੱਧਰ ਅੰਦਰ ਵਾਲੇ ਫਰੰਟ ਤੇ ਇੱਧਰਲੀ ਸਾਈਡ ਤੇ ਤੁਸੀਂ ਦੇਖੋ, ਇੱਥੇ ਬਣਿਆ ਹੈਗਾ ਸਵੀਮਿੰਗ ਪੂਲ, ਜਿੱਥੇ ਇਹਦੇ ਵਿੱਚ ਬੋਟਿੰਗ ਕਰਵਾਈ ਜਾਂਦੀ ਆ ਤੇ ਜਿਨ੍ਹਾਂ ਨੇ ਮੰਨ ਲਓ ਵੀ ਨਹਾਉਣਾ ਹੋਵੇ। ਤੇ ਅੱਜ ਕੱਲ੍ਹ ਹੁਣ ਇਹ ਵੈਸੇ ਬੰਦ ਕੀਤਾ ਆ, ਜਾਂ ਸ਼ਾਮ ਨੂੰ ਥੋੜ੍ਹੀ ਜ਼ਿਆਦਾ ਜਦੋਂ ਗਰਮੀ ਹੋਵੇਗੀ ਉਦੋਂ ਇੱਥੇ ਟਹਿਲਣ ਵਾਸਤੇ ਤੇ ਨਹਾਉਣ ਵਾਸਤੇ ਜਿਹੜਾ ਪੂਲ ਬਣਿਆ ਹੋਇਆ। ਪੂਲ ਵੇਖੋ ਕਿੰਨਾ ਸੋਹਣਾ ਲੱਗਦਾ ਪਿਆ, ਬਹੁਤ ਵਧੀਆ ਫੀਲ ਹੋ ਰਿਹਾ, ਬਹੁਤ ਵਧੀਆ। ਤੇ ਆਹ ਵਿੱਚ ਦੇਖੋ ਦੋ ਪਿੱਲਰ ਗੱਡੇ ਹੋਏ ਆ, ਇੱਕ ਇਹ ਆ ਤੇ ਇੱਕ ਇਹ ਵਾਲਾ। ਇਹਨਾਂ ਦੇ ਉੱਪਰ ਬੈਠੇ ਕਬੂਤਰ ਵੀ ਬਹੁਤ ਜ਼ਿਆਦਾ, ਜਿਵੇਂ ਕਹਿ ਦਈਏ ਪਾਣੀ ਦੇ ਵਿੱਚ ਬੈਠੇ ਹੋਏ ਬਹੁਤ ਸੋਹਣੇ ਲੱਗਦੇ ਪਏ ਨੇ। ਤੇ ਇੱਧਰਲੇ ਬੰਨੇ ਆਹ ਜਿਹੜੇ ਪੂਲ ਦਾ ਜਿਹੜਾ ਸਵਿਮਿੰਗ ਪੂਲ ਹੈ, ਉਹਦਾ ਇੱਕ ਜਿਵੇਂ ਬਣਿਆ ਹੋਇਆ ਫਰੰਟ ਤੋਂ ਦੇਖਣ ਵਾਸਤੇ। ਇਹਦੇ ਸਾਹਮਣੇ ਵੀ ਬਹੁਤ ਸਾਰੀ, ਉਹ ਦੇਖੋ ਸਾਹਮਣੇ ਸਾਰੀ ਗ੍ਰੀਨ ਪਾਰਕਿੰਗ ਹੀ ਹੈ, ਗ੍ਰੀਨ ਪਾਰਕ ਹੈ। ਤੇ ਵਿਊ ਇੱਥੋਂ ਕਿਲ੍ਹਾ ਵੀ ਜਿਹੜਾ ਉਹ ਸਾਹਮਣੇ ਨਜ਼ਰ ਆ ਰਿਹਾ, ਬਹੁਤ ਜ਼ਬਰਦਸਤ ਵਿਊ ਇੱਥੋਂ ਦਾ। ਇਹ ਸੀ Rajasthan ਦੇ ਸ਼ਹਿਰ Kota ਦਾ Ubara mahal। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਆਪਾਂ ਹੋਰ ਇਦਾਂ ਦੀਆਂ ਵੀਡੀਓ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਜੁੜੇ ਰਿਹਾ ਜੀ ਆਪਣੇ ਸਫ਼ਰਾਂ ਨਾਲ ਕਿਸੇ ਹੋਰ ਵੀਡੀਓ ਦੇ ਲਈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Ubara mahal ਦਾ ਜਿਹੜਾ ਇਤਿਹਾਸ ਇਹਦਾ, ਇਹ ਤੁਸੀਂ ਵੀਡੀਓ ਪਾਉਸ ਕਰਕੇ ਨਾ ਪੜ੍ਹ ਲੈਣਾ ਇਹਦਾ ਕੀ ਇਤਿਹਾਸ ਹੈ।